ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ YouTube channel farmer life ਤੇ। ਦੋਸਤੋ, ਅੱਜ ਦੀ ਵੀਡੀਓ ਬਣਾ ਰਹੇ ਹਾਂ ਆਪਾਂ ਬਠਿੰਡਾ ਦਸ਼ਮੇਸ਼ ਟਰੈਕਟਰ John Deere Bathinda ਤੋਂ, ਤੇ ਇਹਦੇ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ ਕੁਝ ਪੁਰਾਣੇ ਟਰੈਕਟਰ ਬਾਈਆਂ ਕੋਲੇ ਹੈ ਜਿਹੜੇ ਕਿ ਪੁਰਾਣੇ ਕੱਟੇ ਹੋਏ ਵਿੱਚ, ਤੇ ਉਹਨਾਂ ਬਾਰੇ ਜਾਣਕਾਰੀ ਦੇਵਾਂਗੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਜਿਹੜੇ ਦੇਖ ਰਹੇ ਚੈਨਲ ਨੂੰ ਪਹਿਲੀ ਵਾਰ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਪੇਜ ਨੂੰ ਕਰ ਲਿਓ ਫਾਲੋ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਿਓ ਜੀ। ਤੇ ਕਰਦੇ ਹਾਂ ਵੀਡੀਓ ਨੂੰ ਸ਼ੁਰੂ ਤੇ ਲਵਾਂਗੇ ਬਾਈ ਤੋਂ ਜਾਣਕਾਰੀ ਆਪਾਂ ਟਰੈਕਟਰਾਂ ਦੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ ਬਾਈ।
ਹੋਰ ਬਾਈ ਕੀ ਹਾਲ ਹੈ?
ਠੀਕ ਠਾਕ ਜੀ, ਵਧੀਆ।
ਅੱਛਾ ਬਾਈ, ਇਹ ਟਰੈਕਟਰ ਆਪਣੇ ਕੋਲੇ ਕਿੰਨੇ ਖੜੇ ਆ ਇੱਥੇ?
ਟਰੈਕਟਰ ਹੈਗੇ ਬਾਈ 10 11 ਟਰੈਕਟਰ ਆਪਣੇ ਕੋਲ।
10 11 ਟਰੈਕਟਰ ਹੈ ਜੀ।
ਪੁਰਾਣੇ।
ਤੇ ਬਾਈ ਕੀ ਇਹਨਾਂ ਦੀ ਆਪਣਾ ਪਹਿਲਾ ਜਿਹੜਾ ਟਰੈਕਟਰ ਹੈ, ਇਹਦੇ ਬਾਰੇ ਸਾਨੂੰ ਜਾਣਕਾਰੀ ਦਿਓ
ਇਹ ਬਾਈ ਜੌਂਡੀਅਰ ਦਾ 50 60 ਟਰੈਕਟਰ ਹੈ
ਜੀ।
ਤੇ ਇਹ 12 ਮਾਡਲ ਆ ਬਾਈ, ਪੰਜਾਬ ਦਾ ਨੰਬਰ ਹੈ।
ਹਾਂਜੀ, ਪੰਜਾਬ ਨੰਬਰ ਹੈ ਜੀ।
ਹਾਂ, ਇਹਦੀ ਡਿਮਾਂਡ ਕਰਦੇ ਆਪਾਂ 4.5 ਲੱਖ ਰੁਪਏ।
4.5 ਲੱਖ ਡਿਮਾਂਡ ਹੈ ਬਾਈ। ਤੇ ਟਾਇਰਾਂ ਦੀ ਕੰਡੀਸ਼ਨ ਇਹਦੀ?
ਟਾਇਰਾਂ ਦੀ ਹੈਗਾ ਬਾਈ 70 ਪੈਸੇ ਟਾਇਰ ਹੈਗੇ ਬਾਈ।
70 ਕੁ ਪੈਸੇ ਟਾਇਰ ਆ ਅਗਲੇ ਤੇ ਪਿਛਲੇ ਦੋਨੋਂ ਹਨਾ, ਗੁੱਡੀਅਰ ਦੇ ਟਾਇਰ ਹੈ ਜੀ।
ਹਾਂਜੀ ਹਾਂਜੀ।
ਤੇ 12 ਮਾਡਲ ਹੈ।
ਬਾਕੀ ਇੰਜਨ ਗੇਅਰ ਦਾ ਕੰਮ ਆਪਣੇ ਕੋਲ ਏਜੰਸੀ 'ਚ ਹੀ ਹੋਇਆ ਬਾਈ ਇਹਦਾ ਸਾਰਾ।
ਠੀਕ ਹੈ, ਇੰਜਨ ਗੇਅਰ ਦਾ ਟਰੈਕਟਰ ਦਾ ਹੋਇਆ ਵਾ ਕੰਮ ਜੀ।
ਹਾਂ, ਫੁੱਲ ਹੋਇਆ।
ਬਾਕੀ ਮਾੜਾ ਮੋਟਾ ਕੋਈ ਟਿਪ ਟੋਪ ਕਰਨ ਵਾਲਾ ਜਿਹੜਾ ਉਹ ਕਰ ਸਕਦਾ, ਵਾਹੀ ਵਾਲਾ ਵਧੀਆ ਟਰੈਕਟਰ ਹੈ ਜੀ। ਤੇ ਅਗਲਾ ਟਰੈਕਟਰ ਬਾਈ ਜੀ?
ਇਹ ਹੈਗਾ 21 ਮਾਡਲ ਬਾਈ, Bathinda number, first party.
Sonalika 750 RX model ਹੈ ਨਾ, ਸਿਕੰਦਰ ਮਾਡਲ ਹੈ ਜੀ।
ਹਾਂ, ਚੇਂਜਰ ਵਾਲਾ ਬਾਈ ਇਹ, ਚੇਂਜਰ ਵਾਲਾ ਜੀ।
ਅੱਛਾ, ਚੇਂਜਰ ਵਾਲਾ ਜੀ, ਠੀਕ ਹੈ ਬਾਈ।
ਹਾਂ, 21 ਮਾਡਲ ਹੈ, 21 ਮਾਡਲ ਹੈ ਬਾਈ।
ਤੇ ਮਾਡਲ ਕੀ ਹੈ ਜੀ ਇਹ? 2021 ਮਾਡਲ ਹੈ ਬਾਈ।
ਹਾਂ, ਫਸਟ ਓਨਰ ਹੈ, ਪਹਿਲੇ ਨਾਂ ਤੇ ਹੀ ਹੈ।
ਠੀਕ ਹੈ ਜੀ, ਠੀਕ ਹੈ ਜੀ।
ਹਾਂ,
ਤੇ ਬਾਈ ਇਹਦੇ ਆਪਣਾ ਪਹਿਲੇ ਨਾਂ ਤੇ ਹਜੇ, ਤੇ ਇਹ ਤੇ ਲੋਨ ਵਗੈਰਾ ਵੀ ਹੋ ਜਾਊਗਾ ਫਿਰ ਤਾਂ ਹਨਾ?
ਪਹਿਲੇ ਨਾਂ ਤੇ ਹੀ ਹੈ ਬਾਈ। ਇਹ ਤੇ ਲੋਨ ਹੋ ਜੂ ਬਾਈ, 4 ਲੱਖ ਰੁਪਏ ਵਾਂਗੂ ਲੋਨ ਹੋ ਜੂ ਬਾਈ।
ਠੀਕ ਹੈ ਬਾਈ। ਤੇ ਕਿੰਨਾ? 4 ਲੱਖ ਨੂੰ ਲੋਨ ਹੋ ਜਾਊਗਾ ਬਾਈ ਇਹ ਤੇ। ਤੇ ਦੋਸਤੋ ਕੋਈ ਆਪਣਾ ਬਾਈ ਚੱਲਿਆ ਬਾਹੀ ਤੇ ਹੈ ਕਿ ਜਾਂ ਟਰਾਲੀ ਟਰੂਲੀ ਤੇ ਚੱਲੇ?
ਹਾਂਜੀ ਹਾਂਜੀ। ਵਾਹੀ ਤੇ ਚੱਲਿਆ ਬਾਈ, ਵਾਹੀ।
ਬਾਹੀ ਤੇ ਚੱਲਿਆ ਹੋਇਆ ਹਨਾ, ਕਿਉਂਕਿ ਸੋਨਾਲੀਕਾ ਟਰੈਕਟਰ ਜ਼ਿਆਦਾ ਟਰਾਲੇ ਵਗੈਰਾ ਤੇ ਚੱਲਦੇ ਹੁੰਦੇ ਆ।
ਹਾਂਜੀ ਬਾਈ। ਨਹੀਂ ਨਹੀਂ, ਵਾਹੀ ਤੇ ਚੱਲਿਆ ਹੋਇਆ ਟਰੈਕਟਰ ਆ ਬਾਈ।
ਬਾਹੀ ਤੇ ਚੱਲਿਆ, ਜ਼ਿਮੀਂਦਾਰ ਤੋਂ ਆਇਆ ਹੋਇਆ ਕਿਸੇ ਭਰਾ ਤੋਂ। ਤੇ ਬਾਈ ਜੀ ਬਠਿੰਡਾ ਨੰਬਰ ਹੈ।
ਹਾਂਜੀ, ਬਠਿੰਡਾ ਲੋਕਲ ਨੰਬਰ ਹੈ।
ਤੇ ਡਿਮਾਂਡ ਇਹਦੀ ਜੀ?
ਇਹਦੀ 5,70,000 ਰੁਪਏ ਮੰਗਦੇ ਨੇ।
5,70,000 ਡਿਮਾਂਡ ਹੈ ਜੀ ਹਨਾ।
ਹਾਂਜੀ ਹਾਂਜੀ ਹਾਂਜੀ।
ਤੇ ਠੀਕ ਹੈ ਬਾਈ ਜੀ। ਤੇ ਇਹਦਾ ਮਾਨਤਾਨ ਹੋ ਜਾਊਗਾ ਬਾਈ?
ਇਹ ਕਰ ਲਾਂਗੇ ਬਾਈ ਮੌਕੇ ਤੇ।
ਇਹਦਾ ਰੇਟ ਕਿੰਨਾ ਦੱਸਿਆ ਸੀ?
5,70,000 ਬਾਈ।
5,70,000 ਹੈ ਜੀ।
ਹਾਂਜੀ ਹਾਂਜੀ।
ਅੱਗੇ ਆ ਗਿਆ ਦੋਸਤੋ ਛੋਟਾ ਟਰੈਕਟਰ ਹੈ DI 265 ਹੈ।
265 ਆ ਬਾਈ, 21 ਮਾਡਲ,
ਅੱਛਾ, 2021 ਮਾਡਲ ਆ ਬਾਈ, ਇਹ ਵੀ ਨਵੇਂ ਹੈ ਜਮਾ ਹਨਾ।
ਬਠਿੰਡਾ ਨੰਬਰ ਆ ਬਾਈ।
ਬਠਿੰਡਾ ਨੰਬਰ ਹੈ ਜੀ।
ਇਹ ਵੀ ਬਠਿੰਡਾ ਨੰਬਰ ਆ, ਫਸਟ ਓਨਰ ਆ ਬਾਈ, ਪਹਿਲੇ ਨਾਂ ਤੇ ਹੈ,
ਠੀਕ ਹੈ ਬਾਈ, ਠੀਕ ਹੈ ਜੀ, ਠੀਕ ਹੈ। ਤੇ ਸਿੰਗਲ ਕਲੱਚ ਹੈ ਕਿ ਡਬਲ ਹੈ ਜੀ?
ਸਿੰਗਲ ਕਲੱਚ ਆ ਬਾਈ।
ਸਿੰਗਲ ਕਲੱਚ ਹੈ ਤੇ ਸਿੰਪਲ ਸਟੀਅਰਿੰਗ ਹੈ ਹਨਾ।
ਹਾਂਜੀ, 21 ਮਾਡਲ ਹੈ, ਬਹੁਤ ਸੋਹਣਾ ਚਲਾਈ ਦਾ, ਬਹੁਤ ਸੋਹਣਾ ਟਰੈਕਟਰ।
2021 ਮਾਡਲ ਹੈ। ਠੀਕ ਹੈ ਬਾਈ।
ਜੇ ਕਿਸੇ ਨੇ ਘਰੇ ਰੱਖਣਾ ਹੋਵੇ ਬਹੁਤ ਵਧੀਆ ਚੀਜ਼ ਹੈ।
ਘਰੇ ਰੱਖਣਾ ਬਾਈ, ਜਿਵੇਂ ਆਲੂ ਵਾਲੇ ਜ਼ਿਮੀਂਦਾਰ ਵਾਸਤੇ ਬਹੁਤ ਵਧੀਆ ਚੀਜ਼ ਹੈ ਨਾ ਇਹ।
ਹਾਂਜੀ ਹਾਂਜੀ।
ਠੀਕ ਹੈ ਬਾਈ। ਤੇ ਇਹਦਾ ਡਿਮਾਂਡ ਕੀ ਕਰਦੇ ਆਪਾਂ?
ਇਹਦੀ ਡਿਮਾਂਡ ਕਰਦਾ 3,85,000 ਬਾਈ, ਮੌਕੇ ਤੇ ਕਰ ਲਾਂਗੇ ਬਾਈ।
3,85,000, ਦੇਣ ਲੈਣ ਵਾਲਾ ਮੁੱਲ ਕੀ? ਠੀਕ ਹੈ ਬਾਈ। ਤੇ ਅੱਗੇ ਆ ਗਿਆ ਬਾਈ ਇਹ ਟਰੈਕਟਰ, ਚਲੋ ਪੁੱਠੇ ਲੋਡ ਖੜੇ ਹਨਾ। ਇਹ ਕਿਹੜਾ ਆ ਗਿਆ ਜੀ?
ਇਹ ਹੈਗਾ 963 ਜੀ, 4 ਵੀਲ ਜੀ।
963 4 ਵੀਲ ਹੈ ਦੋਸਤੋ ਹਨਾ।
ਇਹ ਵੀ ਬਠਿੰਡਾ ਨੰਬਰ, ਫਸਟ ਕੁਆਲਿਟੀ ਹੈ ਬਾਈ।
ਠੀਕ ਹੈ। ਟਾਇਰ ਇਹਦੇ ਹੋਣਗੇ, ਅਗਲੇ ਟਾਇਰ ਹੋਣਗੇ ਬਾਈ 50 ਕੁ ਪੈਸੇ,
ਅਗਲੇ ਟਾਇਰ ਹੈਗੇ ਨੇ 50 ਕੁ ਪੈਸੇ, ਪਿਛਲੇ ਹੈਗੇ ਨੇ ਬਾਈ 70 75 ਪੈਸੇ।
70 75 ਪੈਸੇ ਹੈ ਹਨਾ।
ਹਾਂਜੀ ਹਾਂਜੀ।
ਠੀਕ ਹੈ ਬਾਈ। ਤੇ ਮਾਡਲ ਕੀ ਹੈ ਬਾਈ ਇਹ?
ਇਹ ਮਾਡਲ ਹੈਗਾ 19 ਬਾਈ।
2019 ਮਾਡਲ ਆ ਦੋਸਤੋ। ਤੇ ਹੁੱਡ ਵਗੈਰਾ ਲੱਗੀ ਹੈ ਤੇ
ਹਾਂਜੀ ਹਾਂਜੀ।
ਛਤਰੀ ਵਗੈਰਾ ਆਪਾਂ ਸਾਰਾ ਕੁਝ ਨਾਲ ਹੀ ਦੇਵਾਂਗੇ ਬਾਈ ਜਿਵੇਂ ਜੀ।
ਠੀਕ ਹੈ ਬਾਈ। ਇਹ ਕਿਹੜਾ 19 ਮਾਡਲ ਹੈ?
19 ਮਾਡਲ ਆ ਬਾਈ।
2019 ਮਾਡਲ ਹੈ, 70-75 ਪੈਸੇ ਪਿਛਲੇ ਟਾਇਰ ਆ ਦੋਸਤੋ, ਤੇ ਡਬਲ ਡਿਸਟ੍ਰੀਬਿਊਟਰ ਹੈ।
ਹਾਂਜੀ।
ਤੇ ਬਾਈ ਇਹਦੀ ਡਿਮਾਂਡ?
ਇਹ 7,25,000 ਦਾ ਦੇਵਾਂਗੇ ਬਾਈ।
7,25,000 ਦਾ 4 ਵੀਲ ਟਰੈਕਟਰ ਹੈ ਜੀ, ਤੇ DI engine ਵਾਲਾ ਇਹ।
ਹਾਂਜੀ।
ਠੀਕ ਹੈ, ਤੇ ਅਗਲੇ ਪਾਸੇ ਤੁਹਾਨੂੰ ਫੇਰ ਦਿਖਾ ਦਾਂਗੇ।
ਇਹ ਹੈਗਾ ਬਾਈ 21 ਮਾਡਲ ਆਪਣਾ 5210, ਬਠਿੰਡਾ ਨੰਬਰ ਆ ਬਾਈ ਇਹ ਵੀ, ਫਸਟ ਪਾਰਟੀ ਹੈ।
21 ਮਾਡਲ 52 10 ਹੈ ਨਾ ਜੀ? ਠੀਕ ਹੈ ਬਾਈ। ਇਹ ਵੀ ਬਠਿੰਡਾ ਨੰਬਰ ਹੀ ਹੈ ਜੀ, ਫਸਟ ਪਾਰਟੀ ਹੈ।
ਹਾਂਜੀ ਹਾਂਜੀ। 1000 ਕੁ ਘੰਟਾ ਚੱਲਿਆ ਬਾਈ, ਲੋਕ ਛੇਤੀ ਗਏ।
ਤੇ ਟਾਇਰ 1000 ਘੰਟਾ ਚੱਲੇ। ਠੀਕ ਹੈ ਜੀ,
ਹਾਂਜੀ ਹਾਂਜੀ। ਬਹੁਤ ਸਮਾਂ ਹੋਇਆ ਟਰੈਕਟਰ ਹੈ।
ਠੀਕ ਹੈ।
ਇਹ ਤੋਂ ਕੱਲਾ ਡੈਕ ਲਾਉਣਾ ਬਾਈ, ਕਨੋਪੀ ਵਗੈਰਾ ਇਹਦੀ ਵੀ ਸਾਰੀ ਨਾਲ ਆ।
ਅੱਛਾ, ਇਹ ਡੈਕ ਲਾ ਕੇ ਦੇਣਾ ਜੀ ਹੈ?
ਇਹ ਹਾਂ, ਇਹ ਜ਼ਿਮੀਂਦਾਰ ਨੂੰ ਦੇਣਾ ਆਪਾਂ, ਬਾਕੀ ਕਨੋਪੀ ਵਗੈਰਾ ਸਾਰਾ ਕੁਝ ਨਾਲ ਦੇ ਦਾਂਗੇ ਬਾਈ।
ਠੀਕ ਹੈ, ਇਹ ਵਾਪਸ ਦੇਣਾ ਜੀ। ਇਹ 52 ਦਾ ਟਰੈਕਟਰ ਆ ਦੋਸਤੋ, ਤੇ ਡੈਕ ਲਾਉਣਾ ਬਾਈ ਕਹਿੰਦੇ।
ਹਾਂਜੀ।
ਤੇ ਬਾਈ ਇਹਦੀ ਡਿਮਾਂਡ?
ਇਹਦੀ ਹੈਗੀ 7.5 ਲੱਖ ਰੁਪਏ ਬਾਈ।
7.5 ਲੱਖ ਡਿਮਾਂਡ ਹੈ ਜੀ, ਤੇ ਮਾਨ ਤਾਂ ਇਹ 'ਚੋਂ ਵੀ ਹੋ ਜਾਊਗਾ ਜੀ, ਹਨਾ?
ਹਾਂਜੀ ਹਾਂਜੀ ਹਾਂਜੀ, ਮੌਕੇ ਤੇ ਕਰ ਦਾਂਗੇ।
ਸੀਆਰ ਦੇ ਟਾਇਰ ਹੈ ਜੀ ਇਹਦੇ,
ਟਾਇਰ ਹੈਗੇ ਨੇ ਬਾਈ 85 90 ਪੈਸੇ
80-85 ਪੈਸੇ ਹੋਣਗੇ ਬਾਈ, ਹਨਾ, ਆਰਾਮ ਨਾਲ ਖੁੱਲੇ।
ਹੈਗੇ ਆ, ਹੈਗੇ ਆ ਜੀ।
ਤੇ ਅੱਗੇ ਆ ਗਿਆ ਜੀ 5310,
ਇਹ 18 ਮਾਡਲ ਬਾਈ,
2018 ਮਾਡਲ, ਨੰਬਰ ਬਾਈ ਪੰਜਾਬ ਨੰਬਰ ਹੈ, ਲੇਕਿਨ ਬਠਿੰਡੇ ਦਾ ਨਹੀਂ ਆਉਣਾ, ਹਨਾ?
ਇਹ ਪੰਜਾਬ ਦਾ ਬਾਈ। ਹਾਂਜੀ ਹਾਂ, ਬਠਿੰਡੇ ਦਾ ਨਹੀਂ ਗਾ ਬਾਈ, ਪੰਜਾਬ ਦਾ ਨੰਬਰ ਹੈ।
ਉਹ ਹੈ ਲੋਕਲ ਨੰਬਰ ਪੰਜਾਬ ਦਾ, ਲੇਕਿਨ ਬਠਿੰਡਾ ਨਹੀਂ ਹੈ ਨਾ।
ਹੈ ਲੋਕਲ। ਹਾਂਜੀ ਹਾਂਜੀ।
ਠੀਕ ਹੈ ਬਾਈ।
ਮਗਲੇ ਟਾਇਰ ਹੈਗੇ ਆ ਬਾਈ 60 65 ਪੈਸੇ ਹੈਗੇ ਆ।
ਹਾਂ, 60-65 ਪੈਸੇ ਟਾਇਰ ਦੇ ਹੈਗੇ ਜੀ, ਤੇ ਅਗਲੇ ਵੀ, ਅਗਲੇ ਦਾ ਵੱਧ ਹੀ ਹੋਣਗੇ ਸ਼ਾਇਦ, ਹਨਾ?
ਹਾਂਜੀ। ਇਹ ਸੌ ਹਾਂਜੀ।
ਤੇ ਇਹ ਹੈਗਾ ਜੀ 2018 ਮਾਡਲ ਹੈ, ਹਨਾ?
18 ਮਾਡਲ। ਹਾਂਜੀ, 2018 ਮਾਡਲ ਹੈ।
ਠੀਕ ਹੈ ਜੀ। ਤੇ ਬਾਈ ਠੀਕ ਹੈ, ਤੇ ਇਹਦੀ ਡਿਮਾਂਡ?
ਇਹਦੀ 6.25 ਲੱਖ ਰੁਪਏ ਬਾਈ।
ਤੇ ਇੰਜਨ ਗੇਅਰ ਦਾ ਬਾਈ ਕਿਵੇਂ ਹੈ?
ਇਹ ਗਾਰੰਟੀ ਦੇਵਾਂਗੇ ਬਾਈ ਆਪਾਂ।
ਠੀਕ ਹੈ, ਤੇ ਕੰਬਾਈਨ ਤੇ ਚੱਲੇ ਜਾਂ ਖੇਤੀਬਾੜੀ ਚੱਲੇ?
ਨਹੀਂ ਨਹੀਂ, ਖੇਤੀਬਾੜੀ ਤੇ ਹੀ ਚੱਲਿਆ ਬਾਈ।
ਠੀਕ ਹੈ ਵੀਰੇ,
ਇੰਜਨ ਦੀ ਸਾਲ ਦੀ ਗਾਰੰਟੀ ਦੇ ਦਾਂਗੇ ਇਹਦੀ ਬਾਈ ਆਪਾਂ।
ਸਾਲ ਦੀ ਗਾਰੰਟੀ ਹੋਊ ਜੀ, ਹਨਾ?
ਹਾਂ।
ਵੈਸੇ ਤਾਂ ਇਹਨਾਂ ਦੇ ਇੰਜਨ ਨੂੰ ਕੁਝ ਹੁੰਦਾ ਹੀ ਨਹੀਂ, ਹਨਾ? ਇਹ ਟਰੈਕਟਰ ਇਹੋ ਜਿਹੇ 15-20 ਸਾਲ ਤੱਕ ਤਾਂ ਵੈਸੇ ਖੁੱਲਣ ਵਾਲੇ ਨਹੀਂ।
ਹਾਂਜੀ।
ਅੱਗੇ ਹੈਗਾ ਜੀ 5103, ਐਸ ਮਾਡਲ ਹੈ, ਛੋਟਾ ਟਰੈਕਟਰ ਹੈ ਬਾਈ।
51। ਇਹ ਛੋਟਾ ਟਰੈਕਟਰ ਆ ਗਿਆ ਜੀ, ਐਸ ਮਾਡਲ।
ਪਾਵਰ ਸਟੀਅਰਿੰਗ ਹੈ?
ਨਹੀਂ, ਵਿਦਆਊਟ ਪਾਵਰ।
ਸਿੰਪਲ ਹੈ ਜੀ,
ਹਾਂਜੀ, ਵਿਦਆਊਟ ਪਾਵਰ ਆ ਜੀ।
ਸਿੰਪਲ ਸਟੀਅਰਿੰਗ ਹੈ ਜੀ। ਤੇ ਮਾਡਲ ਇਹ
8 ਆ ਬਾਈ।
2008 ਮਾਡਲ ਹੈ ਬਾਈ।
ਹਾਂਜੀ।
ਤੇ ਨੰਬਰ ਜੀ ਇਹਦਾ?
ਨੰਬਰ ਇਹਦਾ ਹੈਗਾ ਜੀ HR ਆ ਜੀ।
ਹਰਿਆਣਾ ਨੰਬਰ ਹੋ, ਕਿਉਂਕਿ ਪੰਜਾਬ 'ਚ ਇਹ ਟਰੈਕਟਰ ਬਹੁਤ ਘੱਟ ਆਇਆ ਸੀ ਨਾ।
ਹਾਂਜੀ ਹਾਂਜੀ।
ਠੀਕ ਹੈ ਬਾਈ, ਤੇ ਇਹਦੀ ਡਿਮਾਂਡ ਜੀ?
ਇਹਦੀ 2,80,000 ਡਿਮਾਂਡ ਕਰਦੇ ਆ, ਮੌਕੇ ਤੇ ਮਾਨਤਾਨ ਹੋ
ਮੌਕੇ ਤੇ ਹੋ ਜੂ ਬਾਈ। ਤੇ ਟਾਇਰ ਇਹਦੇ ਹੋਣਗੇ ਤਕਰੀਬਨ 40-45 ਪੈਸੇ ਟਾਇਰ ਆ ਅਪੋਲੋ ਦੇ ਜੀ, ਹਨਾ?
40 ਪੈਸੇ ਹੈਗੇ ਬਾਈ। ਇਹ ਮੂਹਰਲੇ ਨਵੇਂ ਆ।
ਤੇ ਮੂਹਰਲੇ ਟਾਇਰ ਨਵੇਂ ਆ ਜੀ।
ਹਾਂਜੀ।
ਦੋਸਤੋ, ਇਹ ਟਰੈਕਟਰ ਬਾਈ ਕੋਲੇ ਖੜੇ, ਕਿਸੇ ਵੀਰ ਨੂੰ ਜ਼ਰੂਰਤ ਹੋਵੇ ਛੋਟੇ ਟਰੈਕਟਰ ਦੀ ਤੇ ਜਾਣਕਾਰੀ ਲੈ ਸਕਦੇ ਹੋ। ਫੋਨ ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਤੇ ਇੱਕ ਵਾਰੀ ਬਾਈ ਜੀ ਬੋਲ ਕੇ ਵੀ ਦੱਸ ਦੇਣਗੇ। ਬਾਈ ਆਪਣਾ ਫੋਨ ਨੰਬਰ ਦੱਸ ਦਿਓ ਤੇ ਐਡਰੈਸ ਕਨਫਰਮ ਕਰ ਦਿਓ।
ਦਸ਼ਮੇਸ਼ ਟਰੈਕਟਰ ਬਠਿੰਡਾ ਬਾਈ, ITI ਚੌਕ ਪੁਲ ਦੇ ਨੀਚੇ।
ਠੀਕ ਹੈ ਜੀ,
ਤੇ 9417742004 ਸਾਡਾ ਫੋਨ ਨੰਬਰ ਆ ਜੀ।
ਠੀਕ ਹੈ, ਠੀਕ ਹੈ ਵੀਰੇ।
ਇਹ ਨੰਬਰ ਤੇ ਕਨੈਕਟ ਕਰ ਲਿਓ।
ਤੇ ਟਾਈਮ ਬਾਈ ਫੋਨ ਕਰਨ ਦਾ ਕੋਈ ਸਵੇਰ ਸ਼ਾਮ ਦਾ ਕੋਈ?
ਟਾਈਮ ਬਸ ਬਾਈ ਸਵੇਰੇ 9 ਤੋਂ 6, ਕਦੋਂ ਮਰਜ਼ੀ ਕਰ ਲਓ ਬਾਈ।
ਠੀਕ ਹੈ, ਏਜੰਸੀ ਟਾਈਮ ਤੇ ਹੈ ਨਾ?
ਹਾਂਜੀ।
ਤੇ ਬਾਕੀ ਬਾਈ ਸੰਡੇ ਨੂੰ ਏਜੰਸੀ ਖੁੱਲ੍ਹਦੀ ਹੈ ਜਾਂ?
ਖੋਲਾਂਗੇ ਬਾਈ 10 ਤੋਂ ਲਾ ਕੇ 4 ਵਜੇ ਤੱਕ ਬਾਈ।
ਠੀਕ ਹੈ ਦੋਸਤੋ, ਟਰੈਕਟਰ ਤੁਸੀਂ ਦੇਖ ਸਕਦੇ ਹੋ ਸਾਰੇ ਬਹੁਤ ਸੋਹਣੇ ਟਰੈਕਟਰ ਆ, ਸਾਫ ਸੁਥਰੇ ਆ।
ਅੱਗੇ ਤੋਂ ਦਿਖਾ ਦੇ ਬਈ ਆਹ ਟਰੈਕਟਰ ਦੋਨੇ।
ਹਾਂ, ਅੱਗੋਂ ਵੀ ਦਿਖਾ ਦੇਣਾ ਦੋਨੋਂ। ਇਹ ਹੈਗਾ ਜੀ 52 ਦਾ gear pro 4 speed, Bathinda number. ਇਹ ਆ ਗਿਆ 963। ਆਪਾਂ ਵੀਡੀਓ ਨੂੰ ਜ਼ਿਆਦਾ ਲੰਬੀ ਨਹੀਂ ਕਰਨਾ। ਸਾਰੇ ਟਰੈਕਟਰ ਤੁਸੀਂ ਇਹ ਪਿਛਲੇ ਪਾਸੇ ਦੇਖ ਸਕਦੇ ਹੋ। ਇਹ DI ਆ ਗਿਆ ਜੀ, ਸੋਨਾਲੀਕਾ ਤੇ ਜੌਂਡੀਅਰ। ਇਹ ਟਰੈਕਟਰ ਦੋਸਤੋ ਕੰਬਾਈਨ ਤੇ ਚੱਲਿਆ ਹੋਇਆ 50 60 ਤੇ ਪੰਜਾਬ ਨੰਬਰ ਹੈ ਵੀ। ਤੇ ਬਾਕੀ ਬਹੁਤ ਸੋਹਣੇ ਸਾਫ ਸੁਥਰੇ ਟਰੈਕਟਰ ਹੈ। ਵੀਡੀਓ ਨੂੰ ਜ਼ਿਆਦਾ ਲੰਬੀ ਨਹੀਂ ਕਰਨਾ। ਫੇਰ ਬੇਨਤੀ ਹੈ, ਜਿਹੜੇ ਵੀਰ ਦੇਖ ਰਹੇ ਚੈਨਲ ਨੂੰ ਪਹਿਲੀ ਵਾਰ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਭੁੱਲਿਓ ਜੀ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ ਜੀ।